ਧੰਨ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਬਾਬਾ ਫ਼ਰੀਦ ਦਾ ਨਗਰ ਕੀਰਤਨ ਜੀ ਟਿੱਲਾ ਬਾਬਾ ਫ਼ਰੀਦ ਤੋਂ ਚੱਲ ਪਿਆ ਤੇ ਰਾਹ ਆ ਰਿਹਾ ਜੀ। ਰਾਹ ਦੇ ਵਿੱਚ ਜੀ ਸੰਗਤਾਂ ਬਹੁਤ ਰਸ਼ ਹੈ ਜੀ ਸੰਗਤ ਦਾ, ਤੇ ਆਪਣੇ ਵੱਲੋਂ ਲੰਗਰ ਦੀ ਤਿਆਰੀ ਆ ਦੁੱਧ ਦੀ।
ਬਸ ਦਸਾਂ ਵੀਹਾਂ ਮਿੰਟਾਂ ਵਿੱਚ ਬਨਾਨਾ ਸ਼ੇਕ ਦਾ ਲੰਗਰ ਸ਼ੁਰੂ ਹੈ ਵਾਹਿਗੁਰੂ, ਦਸਾਂ ਵੀਹਾਂ ਮਿੰਟਾਂ ਵਿੱਚ। ਸੰਗਤ ਨੂੰ ਬੇਨਤੀ ਹੈ ਵੀ ਜਿਹੜਾ ਕੋਈ ਵੀ ਡਿਸਪੋ ਦੂਜਾ ਹੁੰਦਾ ਝੂਠਾ, ਆਪਾਂ ਸੇਵਾਦਾਰ ਕਾਨਵੇਂ ਕਾਨਵੇਂ ਦਸਾਂ ਵੀਹਾਂ ਮਿੰਟਾਂ ਵਿੱਚ ਲੰਗਰ ਸ਼ੁਰੂ ਹੈ ਜੀ ਦੁੱਧ ਦਾ ਜੀ। ਬਨਾਨਾ ਸ਼ੇਕ, ਬਨਾਨਾ ਸ਼ੇਕ ਦਸਾਂ ਵੀਹਾਂ ਮਿੰਟਾਂ ਵਿੱਚ ਸ਼ੁਰੂ ਹੈ।
ਧੰਨ ਧੰਨ ਬਾਬਾ ਫ਼ਰੀਦ ਦੇ ਆਗਮਨ ਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਬਾਬਾ ਫ਼ਰੀਦ ਜੀ ਦਾ ਨਗਰ ਕੀਰਤਨ ਜਿਹੜਾ ਜੀ ਉਹ ਟਿੱਲਾ ਬਾਬਾ ਫ਼ਰੀਦ ਗੁਰਦੁਆਰਾ ਸਾਹਿਬ ਤੋਂ ਰਵਾਨਗੀ ਹੋ ਗਈ ਹੈ, ਚੱਲ ਪਿਆ ਜੀ ਤੇ ਥੋੜੇ ਟਾਈਮ ਤੱਕ ਆਪਣੇ ਕੋਲੇ ਨਗਰ ਕੀਰਤਨ ਪਹੁੰਚ ਜੂਗਾ।
ਮੇਰੇ ਵੀਰਾਂ ਨੂੰ, ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਏ, ਆਪਦੇ ਕੀਮਤੀ ਸਮਾਨ, ਪਰਸ, ਬਟੂਏ ਇਹ ਧਿਆਨ ਨਾਲ ਰੱਖੋ।
ਖੋਲਿਆ ਜੀ,
ਜੇ ਕੋਈ ਕੰਨਾਂ 'ਚ ਪਾਇਆ ਇਹ ਵੀ ਧਿਆਨ ਨਾਲ ਰਵੇ ਜੀ।
ਇੱਕ ਮਿੰਟ
ਆਪਦੀ ਚੀਜ਼ ਦੀ ਆਪ ਜ਼ਿੰਮੇਵਾਰੀ ਲਓ ਜੀ, ਕਿਸੇ ਤੇ ਨਾ ਰੱਖੋ ਜੀ ਕੰਮ
ਹੋਰ ਜੀ। ਬਾਬਾ ਧੰਨ ਧੰਨ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਤੇਈ ਤਰੀਕ ਤੇਈ ਸਤੰਬਰ ਨੂੰ ਲੱਖ ਲੱਖ ਵਧਾਈ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਤੇ Organickheti ਚੈਨਲ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਿਸ਼ਾਲ ਲੰਗਰ। ਧੰਨ ਧੰਨ ਬਾਬਾ ਫ਼ਰੀਦ ਜੀ, ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ।
ਇਹ ਬੇਨਤੀ ਹੈ, ਜਿਹੜੀ ਕੋਈ ਚੀਜ਼ ਖਾਣੀ ਕੋਈ ਕਰਨੀ ਕਿਉਂਕਿ ਆਪਣਾ ਨਗਰ ਕੀਰਤਨ ਆਉਣਾ ਗੁਰੂ ਇੱਕ ਸੜਕ ਤੇ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ।
ਦੁੱਧ ਦਾ ਲੰਗਰ ਥੋੜੇ ਟਾਈਮ ਤੱਕ ਆਪਣਾ। ਤੇ ਇਹ ਜਿਹੜਾ ਰੋਡ ਆ ਕੋਟਕਪੂਰਾ ਰੋਡ, ਫਰੀਦਕੋਟ ਨੇੜੇ ਘੋੜਾ ਚੌਂਕ, ਬਾਬਾ ਫੂਲਾ ਸਿੰਘ ਜੀ ਚੌਂਕ।
ਪਾਸੇ ਆਸੇ ਨਾਲ ਸੇਵਾਦਾਰ ਵੀ ਕੋਲੇ ਖੜੇ ਆ ਵਿਚਾਰੇ, ਨਾਲ ਦੀ ਨਾਲ ਛਕੀ ਜਾਂਦੇ ਆ। ਬਾਕੀ ਬੇਨਤੀ ਹੈ ਸੰਗਤ ਨੂੰ, ਇਹ ਚੀਜ਼ਾਂ ਦਾ ਖਿਆਲ ਜ਼ਰੂਰੀ ਰੱਖੋ ਜੀ।
ਲੋ ਜੀ, ਧੰਨ ਧੰਨ ਬਾਬਾ ਫ਼ਰੀਦ ਜੀ ਫਰੀਦਕੋਟ ਵਿਖੇ ਅੱਜ ਆਪਾਂ ਲਾਈਵ ਹੋਏ ਆ ਤੁਹਾਨੂੰ। ਅੱਜ ਬਾਬਾ ਫ਼ਰੀਦ ਜੀ ਦੇ ਚਰਨ ਛੋਹ ਧਰਤੀ ਜੋ ਕਿ ਨਗਰ ਕੀਰਤਨ ਟਿੱਲਾ ਬਾਬਾ ਫ਼ਰੀਦ ਤੋਂ ਚੱਲ ਪਿਆ ਜੀ ਤੇ ਥੋੜੇ ਟਾਈਮ ਤੱਕ ਆਪਣੇ ਕੋਲੇ ਪਹੁੰਚ ਰਿਹਾ ਤੇ ਬਾਬਾ ਫ਼ਰੀਦ ਕਿਰਪਾ ਕਰਨ।
ਮਿਹਰ ਭਰਿਆ ਸਿਰ ਤੇ ਹੱਥ ਰੱਖਣ ਸਾਰਿਆਂ ਤੇ। ਫੋਨ ਨਹੀਂ ਫੋਨ ਫੋਨ ਨਹੀਂ ਫੋਨ ਖੋਲੀ।
ਸਾਲ
ਉਹ ਤੇ ਕਿਲੇ ਕੋਲੇ, ਕਿਲੇ ਕੋਲੇ, ਕਿਲੇ ਕੋਲੇ ਆ।
ਸੇਵਾਦਾਰਾਂ ਨੂੰ ਬੇਨਤੀ ਹੈ, ਹੁੱਕੀ ਵਾਲਾ ਚੌਂਕ ਨਗਰ ਕੀਰਤਨ ਪਾਰ ਕਰ ਆਇਆ ਹੈ, ਹੁੱਕੀ ਵਾਲਾ ਚੌਂਕ,
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਤੁਹਾਨੂੰ ਅਹ ਪਤਾ ਹੋਊਗਾ ਕਿ ਨਗਰ ਕੀਰਤਨ ਕਿੱਥੇ ਪਹੁੰਚ ਗਿਆ ਜੀ, ਦੱਸੋਗੇ ਸਾਰੀਆਂ ਸੰਗਤਾਂ ਨੂੰ?
ਹੁੱਕੀ ਵਾਲਾ ਚੌਂਕ ਆਪਣਾ ਨਗਰ ਕੀਰਤਨ ਪਾਰ ਕਰ ਆਇਆ।
ਠੀਕ ਹੈ ਜੀ, ਮਤਲਬ ਕਿ ਹੁੱਕੀ ਚੌਂਕ 'ਚ ਆ ਗਿਆ।
ਆਪਣੇ ਸੇਵਾਦਾਰਾਂ ਨੂੰ ਬੇਨਤੀ ਹੈ, ਹੁੱਕੀ ਵਾਲੇ ਚੌਂਕ 'ਚ ਆ ਜਾਏ।
ਠੀਕ, ਲੋ ਜੀ, ਹੋਰ ਦਸ ਮਿੰਟਾਂ ਪੰਦਰਾਂ ਮਿੰਟਾਂ ਤੱਕ ਆਪਣੇ ਕੋਲੇ ਪਹੁੰਚ ਰਿਹਾ ਜੀ ਨਗਰ ਕੀਰਤਨ। ਖੋਲੀ ਯਾਰ ਤੂੰ ਬਾਅਦ ਕੜੀ ਖਤਮ ਫੜਾ ਦੇਣਾ।
ਬਾਪੂ ਵਹੀਕਲ ਸਾਈਡ ਤੇ ਲਾ ਕੇ, ਬਾਈ ਜੀ ਵਹੀਕਲ ਸਾਈਡ ਤੇ ਲਾ ਕੇ ਲੰਗਰ ਛਕੋ ਜੀ।
ਆ ਫੜੀ ਫੜੀ, ਇੱਕ ਮਿੰਟ ਫੜੀ ਟਾਈਮ।
ਲੈ ਮੈਂ ਬਣਾਵਾਂ।
ਲੰਗਰ ਛਕ ਕੇ ਅੱਗੇ ਅੱਗੇ ਚੱਲਦੇ ਚੱਲੋ ਵਾਹਿਗੁਰੂ ਜੀ। ਲੰਗਰ ਛਕ ਕੇ ਅੱਗੇ ਅੱਗੇ ਚੱਲਦੇ ਚੱਲੋ ਵਾਹਿਗੁਰੂ ਜੀ। ਸਿੰਗਲ ਲਾਈਨ ਬਣਾਓ ਜੀ, ਡਬਲ ਲਾਈਨ ਨਾ ਬਣਾਓ ਵਾਹਿਗੁਰੂ ਜੀ।
ਹੋਰ ਜੀ ਮਾਨ ਸਾਹਿਬ, ਆਜੋ।
ਉਹ ਉੱਥੋਂ ਤੁਰਿਆ ਜਾ ਚੌਂਕ ਦੇ ਚੌਂਕ ਦੇ ਉੱਤੋਂ ਦੀ ਕਵਰ ਕਰਕੇ ਲੈ ਆਈ। ਚੰਗਾ, ਲੈ ਜਾ ਫੋਨ।
ਲੈ ਚੱਲ ਲਾਈਵ ਬੋਲ।
ਲਾਈਨ ਚ ਲੱਗ ਕੇ ਵੀਰ ਜੀ, ਲਾਈਨ ਚ। ਲਸਣ ਥੋੜਾ ਥੋੜਾ ਪਾਈ ਆਏ। ਆਇਓ ਵੀਰ ਜੀ, ਆ ਜਾਓ ਲਾਈਨ ਚ ਲੱਗ ਕੇ, ਰੌਲਾ ਨਹੀਂ ਪਾਉਣਾ।
ਸੇਵਾਦਾਰਾਂ ਨੂੰ ਬੇਨਤੀ ਆ, ਰੌਲਾ ਨਹੀਂ ਪਾਉਣਾ। ਲਾਈਨ ਚ ਲੱਗ ਕੇ ਵੀਰ ਜੀ, ਲੱਸੀ ਪੀ ਕੇ ਕੋਈ ਨਹੀਂ ਲੱਸੀ ਪੀ ਕੇ। ਆਰਾਮ ਨਾਲ ਵੀਰ ਜੀ, ਆਰਾਮ ਨਾਲ ਲਾਈਨ ਚ ਲੱਗ ਕੇ।
ਵਾਹਿਗੁਰੂ ਜੀ। ਅੱਜ ਬਾਬਾ ਫਰੀਦ ਬਾਬਾ ਫਰੀਦ ਜੀ ਆਗਮਨ ਪੁਰਬ ਦਾ ਨਗਰ ਕੀਰਤਨ ਜਿਹੜਾ ਜੀ ਉਹ ਆਪਣੇ ਕੋਲੇ ਪੰਦਰਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਪਹੁੰਚ ਜਾਣਾ। ਕੀ ਚੌਂਕ ਕੋਲੇ ਨਗਰ ਕੀਰਤਨ ਬਾਬਾ ਫਰੀਦ ਟਿੱਲਾ ਬਾਬਾ ਫਰੀਦ ਜੀ ਜਿਹੜਾ ਨਗਰ ਕੀਰਤਨ ਚੱਲ ਪਿਆ ਜੀ। ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਣਾ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਬਾਬਾ ਫੂਲਾ ਸਿੰਘ ਜੀ ਚੌਂਕ ਦੇ ਨੇੜੇ ਦੁੱਧ ਦਾ ਲੰਗਰ ਸ਼ੁਰੂ ਕਰਨ ਲੱਗੇ ਆ। ਸਾਰੀ ਸੰਗਤ ਜੀ ਸਾਰਿਆਂ ਨੂੰ ਲੰਗਰ ਛਕਣਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ। ਇਸੇ ਤਰ੍ਹਾਂ ਆਪ ਜੀ ਦੇ ਸਹਿਯੋਗ ਨਾਲ ਇਹ ਲੰਗਰ ਚੱਲਿਆ, ਇੱਕੀ ਬਾਈ ਤੇਈ ਨੂੰ ਤਿੰਨ ਦਿਨ ਲੰਗਰ ਇਹ ਚੱਲਦਾ ਹੈ।
ਕਰਤਾ ਲੰਗਰ ਸ਼ੁਰੂ।
ਅੱਜ ਦਾ ਦੁੱਧ ਦਾ ਲੰਗਰ ਹੈ, ਜ਼ਰੂਰ ਛਕੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ੍ਰਹਮੀ ਸ਼ੇਖ ਦਾ ਲੰਗਰ ਸ਼ੁਰੂ ਹੋ ਗਿਆ ਜੀ। ਵਾਹਿਗੁਰੂ, ਆ ਜਾਓ, ਲੰਗਰ ਛਕ ਕੇ ਜਾਓ ਜੀ। ਆ ਜਾਓ ਜੀ, ਬ੍ਰਹਮੀ ਸ਼ੇਖ ਦਾ ਲੰਗਰ ਸ਼ੁਰੂ ਹੈ, ਲਾਈਨ ਤੇ ਲੱਗ ਜਾਓ। ਆ ਜਾਓ ਵਾਹਿਗੁਰੂ, ਇੱਧਰ ਲਾਈਨ ਤੇ ਲੱਗ ਜਾਓ। ਬ੍ਰਹਮੀ ਸ਼ੇਖ ਦਾ ਲੰਗਰ ਸ਼ੁਰੂ ਹੈ ਵਾਹਿਗੁਰੂ, ਆ ਜਾਓ, ਲਾਈਨ ਤੇ ਲੱਗੇ, ਆ ਜਾਓ ਜੀ ਲਾਈਨ 'ਚ।
ਉਧਰ ਦੀ ਆਵੇ, ਉਧਰ ਦੀ, ਉਧਰ ਦੀ।
ਸਿੰਗਲ ਲਾਈਨ ਬਣਾ ਕੇ ਲੰਗਰ ਛਕੋ ਵਾਹਿਗੁਰੂ ਜੀ। ਆਪਣੇ ਪਰਸ, ਮੋਬਾਈਲ ਆਦਿ ਹੋਰ ਕੀਮਤੀ ਚੀਜ਼ਾਂ ਦਾ ਧਿਆਨ ਰੱਖੋ ਵਾਹਿਗੁਰੂ ਜੀ। ਲੰਗਰ ਛਕ ਕੇ ਅੱਗੇ ਅੱਗੇ ਚੱਲਦੇ ਚੱਲੋ ਵਾਹਿਗੁਰੂ ਜੀ।
ਬਾਈ ਜੀ, ਜੂਠੇ ਬਰਤਨ ਸਾਡੇ ਸੇਵਾਦਾਰ ਨੇ ਡਸਟਬਿਨ ਲਾਏ, ਉਹਦੇ ਚ ਪਾਈ ਜਾਓ। ਜਿਹੜੇ ਜੂਠੇ ਗਲਾਸ ਆ, ਸਾਡੇ ਡਸਟਬਿਨ ਲਾਏ ਆ ਬਾਹਰ, ਉਹਨਾਂ 'ਚ ਪਾਈ ਜਾਓ ਵਾਹਿਗੁਰੂ। ਬਾਕੀ ਆਪਦੇ ਭਾਈ ਮੋਬਾਈਲ, ਪਰਸ ਜੋ ਕੰਨਾਂ 'ਚ ਪਾਇਆ, ਆਪਦਾ ਧਿਆਨ ਨਾਲ ਰਹੋ ਜੀ। ਅੱਗੇ ਇੱਥੇ ਇੱਕ ਬੀਬੀ ਦੀ ਵਾਲੀ ਰਹਿ ਗਈ, ਉਹ ਬਾਅਦ 'ਚ ਕਦੀ ਕਹਿੰਦਾ ਨਾ ਲਈ ਜਾਂਦੀ, ਕਦੀ ਕਹਿੰਦਾ ਕੋਈ ਨਜਾਇਜ਼ ਵੀ ਕਟਾ ਦਿੰਦੇ, ਕੋਈ ਫਾਇਦਾ ਨਹੀਂ। ਕੋਈ ਕਾ- ਕਾਰਨਾਮਾ ਹੋਰ ਕਰ ਜਾਂਦਾ, ਕਤੂਤ ਕੋਈ ਹੋਰ ਜਾਂਦਾ, ਕਿਉਂਕਿ ਫਿਰ ਸੇਵਾ ਨਹੀਂ ਲੱਗਦੀ ਜਦੋਂ ਇਹੋ ਜਿਹਾ ਕੰਮ ਹੋ ਜਾਵੇ। ਫਿਰ ਪਹਿਲਾਂ ਹੀ ਆਪਦਾ ਧਿਆਨ ਰੱਖੋ ਆਪਦੀਆਂ ਚੀਜ਼ਾਂ ਦਾ। ਬਾਕੀ ਜਿਹੜੇ ਜੂਠੇ ਗਲਾਸ ਆ, ਸਾਡੇ ਪਾ- ਕੱਪ ਲੱਗੇ, ਉਹਦੇ ਚ ਪਾਈ ਜਾਓ।
ਇੱਥੇ ਮੈਂ ਕਰਦਾ ਮਾੜਾ ਜਿਹਾ।
ਲੰਗਰ ਲੈ ਕੇ ਅੱਗੇ ਅੱਗੇ ਚੱਲਦੇ ਚੱਲੋ ਵਾਹਿਗੁਰੂ ਜੀ।
ਹਾਂਜੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਜਿਹੜਾ ਜੀ ਤੇਈ ਤਰੀਕ ਦਾ ਲੰਗਰ ਹੈ, ਠੰਡੇ ਠਾਰ ਦੁੱਧ ਦਾ ਲੰਗਰ ਹੈ, ਜਰੂਰ ਛਕ ਕੇ ਜਾਓ ਜੀ। ਇਹ ਲੰਗਰ ਤੁਹਾਡੀ ਸੇਵਾ ਦੇ ਵਿੱਚੋਂ ਲੱਗਿਆ ਦੁੱਧ ਦਾ ਲੰਗਰ ਹੈ ਜੀ, ਇਹ ਜਰੂਰ ਛਕੋ। ਪਹਿਲਾਂ ਜਿਹੜਾ ਆਪਾਂ ਇੱਕੀ ਬਾਈ ਤਰੀਕ ਦਾ ਲੰਗਰ ਲਾਇਆ ਸੀ, ਉਹ ਵੀ ਤੁਸੀਂ ਛਕ ਕੇ ਗਏ ਸੀ। ਤੇਈ ਤਰੀਕ ਦਾ ਲੰਗਰ ਜਿਹੜਾ ਅੱਜ ਦਾ ਲੰਗਰ ਹੈ, ਨਗਰ ਕੀਰਤਨ ਹੈ ਜੀ, ਆਪਣੇ ਕੋਲੇ ਕੁਛ ਟਾਈਮ ਤੱਕ ਪਹੁੰਚ ਜੂਗਾ। ਰਾਹ 'ਚ ਰਵਾਨਗੀ ਹੋਈ ਹੋਈ ਹੈ ਨਗਰ ਕੀਰਤਨ ਦੀ, ਬਸ ਆਪਣੇ ਕੋਲੇ ਪਹੁੰਚਣ ਵਾਲਾ ਹੈ। ਸਾਰੀ ਸੰਗਤ ਨੇ ਬੇਨਤੀ ਹੈ, ਠੰਡੇ ਠਾਰ ਦੁੱਧ ਦਾ ਲੰਗਰ ਛਕ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਾਈ ਜੀ, ਵਹੀਕਲ ਕੋਈ ਵੀ ਸੜਕ ਦੇ ਉੱਤੇ ਨਾ ਲੱਗਿਆ ਹੋਵੇ, ਵਹੀਕਲ ਸਾਈਡ ਤੇ ਲਾ ਕੇ ਫੇਰ ਆਪਣਾ ਟਾਈਮ ਚਾਓ ਲੰਗਰ ਛਕੋ ਜੀ। ਜੂਠੇ ਬਰਤਨ ਜਿਹੜੇ ਆਪਣੇ ਟੱਬ ਲੱਗੇ ਹੋਏ ਆ ਸਾਈਡਾਂ ਦੇ ਵਿੱਚ, ਉਹਨਾਂ ਵਿੱਚ ਰੱਖੋ ਜੀ। ਵੀਰ ਜੀ, ਆਪਣੀਆਂ ਜੇਬਾਂ ਦਾ ਧਿਆਨ ਰੱਖਣਾ ਹੈ, ਫੁੱਲ ਆਪਣੇ ਮੋਬਾਈਲਾਂ ਦਾ ਧਿਆਨ ਰੱਖਣਾ ਹੈ। ਆਜੋ ਵੀਰ ਜੀ, ਭੈਣ ਆਜੋ ਵੀਰ ਜੀ, ਭੈਣ ਜੀ, ਆਜੋ। ਤੁਹਾਡਾ ਆਪਣਾ ਜੋ ਤੁਹਾਡਾ ਆਪਣਾ ਲੰਗਰ ਇਹ, ਜ਼ਰੂਰ ਛਕ ਕੇ ਜਾਓ ਜੀ। ਆਜੋ ਵੀਰ ਜੀ, ਭੈਣ ਜੀ, ਆਜੋ ਵੀਰ ਜੀ, ਆਜੋ, ਆਜੋ ਵੀਰ ਜੀ, ਆਜੋ। ਵਾਹਿਗੁਰੂ ਜੀ, ਦੁੱਧ ਦਾ ਲੰਗਰ ਲੈ ਕੇ ਸਾਈਡ ਤੇ ਹੋ ਕੇ ਆਰਾਮ ਦਾ ਲੰਗਰ ਬਹਿ ਕੇ ਛਕੋ ਜੀ। ਰਾਹ ਦੇ ਵਿੱਚ ਕੋਈ ਵੀ ਸੇਵ ਹਾਂਜੀ ਸੇਵਾਦਾਰ ਨੂੰ ਬੇਨਤੀ ਹੈ, ਰਾਹ ਦੇ ਵਿੱਚ ਨਾ ਖੜਨ ਦਿਓ ਸੰਗਤ ਨੂੰ।
ਚੱਲੋ ਵਾਹਿਗੁਰੂ ਜੀ।
ਆਜੋ ਵੀਰ ਜੀ, ਭੈਣ ਜੀ, ਆਜੋ, ਤੁਹਾਡਾ ਆਪਣਾ ਲੰਗਰ ਹੈ, ਆਰਾਮ ਨਾਲ ਛਕੋ। ਇੱਕ ਵਾਰੀ ਛਕੋ, ਦੋ ਵਾਰੀ, ਚਾਰ ਵਾਰੀ। ਆਓ ਲਾਈਨ ਦੇ ਵਿੱਚ ਆਓ, ਲਾਈਨ 'ਚ ਆ ਕੇ ਕੋਈ ਟਾਈਮ ਨਹੀਂ ਲੱਗਦਾ, ਲਾਈਨ 'ਚ ਆ ਕੇ ਲੰਗਰ ਛਕੋ ਜੀ। ਆਜੋ ਵੀਰ ਜੀ, ਭੈਣ ਜੀ, ਵਹੀਕਲ ਸਾਈਡ ਤੇ ਲਾ ਕੇ ਲੈ ਲਓ ਮਾਤਾ ਜੀ, ਕੋਈ ਗਲਾਸ ਇੱਥੋਂ ਲੈ ਲਓ। ਆਜੋ ਵੀਰ ਜੀ, ਭੈਣ ਜੀ, ਆਜੋ, ਲਾਈਨ ਦੇ ਵਿੱਚ ਆਜੋ। ਵਹੀਕਲ ਸਾਈਡ ਤੇ ਲਾਓ ਵੀਰ ਜੀ, ਵਹੀਕਲ ਸਾਈਡ ਤੇ ਲਾ ਕੇ ਆਰਾਮ ਨਾਲ। ਵਾਹਿਗੁਰੂ ਜੀ, ਜਿਹੜੇ ਅੱਗੇ ਸੜਕ ਦੇ ਵਹੀਕਲ ਲੱਗਦੇ ਆ, ਸਾਈਡ ਤੇ ਲਾ ਦਿਓ, ਬੇਨਤੀ ਹੈ ਤੁਹਾਡੇ ਅੱਗੇ। ਨਗਰ ਕੀਰਤਨ ਆਪਣੇ ਕੋਲ ਥੋੜੀ ਟਾਈਮ ਤੱਕ ਪਹੁੰਚਣ ਵਾਲਾ ਜੀ, ਸਾਰਿਆਂ ਨੇ ਦਰਸ਼ਨ ਕਰਨੇ ਆ ਵਾਹਿਗੁਰੂ। ਆਜੋ ਵੀਰ ਜੀ, ਭੈਣ ਜੀ, ਠੰਡੇ ਮਿੱਠੇ ਦੁੱਧ ਦਾ ਲੰਗਰ ਆ, ਜ਼ਰੂਰ ਛਕੋ। ਜਿਹੜਾ ਕੱਲ ਤੇ ਪਰਸੋਂ ਦਾ ਤੁਹਾਨੂੰ ਦੇਸੀ ਘਿਓ ਦਾ ਲੰਗਰ ਛਕਾਇਆ ਸੀ, ਅੱਜ ਦੁੱਧ ਦਾ ਲੰਗਰ ਛਕ ਕੇ ਜਾਓ ਜੀ। ਤੁਹਾਡਾ ਆਪਣਾ ਲੰਗਰ, ਲਾਈਨ ਦੇ ਵਿੱਚ ਆਓ, ਲਾਈਨ 'ਚ ਆ ਕੇ ਲੰਗਰ ਛਕੋ ਜੀ। ਵਾਹਿਗੁਰੂ ਜੀ, ਜਿਹੜੇ ਜੂਠੇ ਬਰਤਨ ਆ, ਸਾਡੇ ਦੋਨਾਂ ਸਾਈਡਾਂ ਤੇ ਡਰਮ ਲੱਗੇ ਹੋਏ ਆ, ਜੂਠੇ ਬਰਤਨ ਉਹਨਾਂ ਵਿੱਚ ਰੱਖੋ ਜੀ।
ਆਪਣੇ ਪਰਸ, ਮੋਬਾਈਲ ਆਦਿ ਹੋਰ ਕੀਮਤੀ ਚੀਜ਼ਾਂ ਦਾ ਧਿਆਨ ਰੱਖੋ ਜੀ। ਲਾਈਨ ਵਿੱਚ ਲੱਗ ਕੇ ਲੰਗਰ ਛਕੋ ਜੀ।
ਬਾਈ ਜੀ, ਰਾਹ ਦੇ ਵਿੱਚ ਨਹੀਂ ਖੜਨਾ, ਰਾਹ ਜਾ ਕੇ ਲੰਗਰ ਨਹੀਂ ਛਕਣਾ।
ਲੰਗਰ ਛਕ ਕੇ ਖਾਲੀ ਪੈਕੇਟ ਡਸਟਬਿਨ ਵਿੱਚ ਸੁੱਟੋ ਵਾਹਿਗੁਰੂ ਜੀ।
ਸਾਈਡ ਤੇ ਹੋ ਕੇ ਆਰਾਮ ਨਾਲ ਬਹਿ ਕੇ ਲੰਗਰ ਛਕੋ। ਆਪਾਂ ਸਫਾਈ ਰੱਖਣੀ ਹੈ। ਨਗਰ ਕੀਰਤਨ ਜੀ ਆਪਣੇ ਕੋਲ ਥੋੜੇ ਟਾਈਮ ਤੱਕ ਪਹੁੰਚਣ ਵਾਲਾ ਹੈ, ਸਫਾਈ ਰੱਖੋ ਵੀਰ ਜੀ।
ਹਰ ਤਨ ਨੂੰ ਵਸਤਰ ਬਾਣੇ ਦਿੰਦਾ।
ਇਹ ਲੰਗਰ ਇੱਕੀ, ਬਾਈ, ਤੇਈ ਦੇ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਇਸ ਜਗ੍ਹਾ ਤੇ ਲਾਇਆ ਜਾਂਦਾ ਹੈ। ਤੁਹਾਡੀ ਸੇਵਾ ਨਾਲ ਹੀ ਲੱਗਦਾ ਜੀ, ਲੱਗਦਾ ਰਹੂਗਾ। ਬਸ ਇਸੇ ਤਰ੍ਹਾਂ ਤੁਸੀਂ ਸਹਿਯੋਗ ਦਿੰਦੇ ਰਹਿਣਾ। ਆਜੋ ਵੀਰ ਜੀ, ਭੈਣ ਜੀ, ਠੰਡੇ ਮਿੱਠੇ ਦੁੱਧ ਦਾ ਲੰਗਰ ਜ਼ਰੂਰ ਛਕੋ।
ਆਪਣੇ ਪਰਸ, ਮੋਬਾਈਲ ਆਦਿ ਹੋਰ ਕੀਮਤੀ ਚੀਜ਼ਾਂ ਦਾ ਧਿਆਨ ਰੱਖੋ ਜੀ। ਲੰਗਰ ਛਕ ਕੇ ਅੱਗੇ ਅੱਗੇ ਚੱਲਦੇ ਚੱਲੋ
ਦੁੱਧ ਦੁੱਧ ਪੀ ਕੇ ਜਾਓ ਯਾਰ,
ਇੱਕੀ, ਬਾਈ ਤਰੀਕ ਨੂੰ
ਵਾਹਿਗੁਰੂ ਜੀ।
ਦੁੱਧ ਪਿਓ, ਪੀ ਦੁੱਧ ਦੁੱਧ ਦੁੱਧ
ਤੁਸੀਂ
ਲੰਗਰ ਛਕ ਕੇ
ਦੁੱਧ ਅਰੇ ਇਹਨੂੰ ਪਾਸੇ ਕਰ,
ਜਿਹੜਾ ਦੇਸੀ ਘਿਓ ਦੇ ਲੰਗਰ ਛਕਿਆ ਸੀਗਾ, ਇਸੇ ਤਰ੍ਹਾਂ ਅੱਜ ਤੁਹਾਨੂੰ ਦੁੱਧ ਦਾ ਠੰਡਾ ਖਾ ਲੰਗਰ ਛਕਾਈ ਜਾਂਦੇ ਆ, ਛਕੋ ਜੀ।
ਉੱਥੇ ਕਰੋ। ਕਿੰਨਾ ਦੀ ਆਏ
ਤੁਹਾਡਾ ਆਪਣਾ ਲੰਗਰ ਹੈ ਇਹ, ਜ਼ਰੂਰ ਲਾਈਨ ਦੇ ਵਿੱਚ ਆ ਕੇ ਛਕੋ ਜੀ।
ਦੁੱਧ ਪੀਣਾ? ਦੁੱਧ ਇਹ ਇੱਥੇ ਲਾਉਣਾ ਭਵਿਕਾ, ਪਤਾ ਨਹੀਂ ਕੌਣ ਲਾ ਗਿਆ ਬਾਈ, ਕਰੀ ਖਿੱਚ ਕੇ ਪਤਾ ਨਹੀਂ ਆ, ਪਤਾ ਨਹੀਂ ਕਿਹੜਾ ਲਾ ਗਿਆ, ਰਾਹ 'ਚ ਲਾ ਗਿਆ ਇਹ। ਲੈ ਆ ਯਾਰ ਬਾਈ, ਲਾਂਘੇ ਚ ਲਾਤੀ ਨਾ।
ਆਜੋ ਵੀਰ ਜੀ, ਭੈਣ ਜੀ, ਠੰਡਾ ਖਾ ਦੁੱਧ ਦੁੱਧ ਦਾ ਲੰਗਰ ਛਕੋ ਬਾਈ।
ਹੈਂ?
ਕੋਈ ਲਾਈਨ ਦੇ ਵਿੱਚ ਆਓ, ਕੋਈ ਟਾਈਮ ਨਹੀਂ ਲੱਗਦਾ।
ਹਾਂਜੀ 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 ਹਾਂਜੀ।
ਆਜੋ ਵੀਰ ਜੀ, ਲਾਈਨ ਲਾਈਨ ਦੇ ਵਿੱਚ ਆਜੋ ਵੀਰੇ, ਲਾਈਨ 'ਚ। ਬੇਨਤੀ ਹੈ ਤੁਹਾਡੇ ਅੱਗੇ, ਇਹ ਲੰਗਰ ਗੁਰੂ ਨਾਨਕ
ਲਾਈਨ ਵਿੱਚ ਲੱਗ ਕੇ ਲੰਗਰ ਛਕੋ ਵਾਹਿਗੁਰੂ ਜੀ।
ਦੁੱਧ ਪੀ ਕੇ
ਸੇਵਾ
ਆਪਣੇ ਪਰਸ,
ਜਾ,
ਸੁਸਾਇਟੀ ਵੱਲੋਂ ਤੁਹਾਡੇ ਸਹਿਯੋਗ ਨਾਲ ਲੱਗਦਾ ਲੰਗਰ ਹੈ ਜੀ, ਜ਼ਰੂਰ ਛਕੋ।
ਮੋਬਾਈਲ ਆਦਿ ਹੋਰ ਕੀਮਤੀ ਚੀਜ਼ਾਂ ਦਾ ਧਿਆਨ ਰੱਖੋ ਵਾਹਿਗੁਰੂ ਜੀ।
ਦੁੱਧ ਪੀ ਲਾ ਦੁੱਧ।
ਆਜੋ ਵੀਰ ਜੀ, ਭੈਣ ਜੀ, ਠੰਡਾ ਖਾ ਦੁੱਧ ਦਾ ਲੰਗਰ ਜ਼ਰੂਰ ਛਕੋ ਜੀ। ਆਜੋ ਜੀ, ਆਜੋ ਵੀਰ ਜੀ, ਭੈਣ ਜੀ, ਜਿਹੜੇ ਜੂਠੇ ਬਰਤਨ ਆ, ਸਾਡੇ ਡਰਮ ਲੱਗੇ ਹੋਏ ਆ, ਉਹਨਾਂ ਵਿੱਚ ਰੱਖਣਾ ਜੀ।
ਠੰਡੀ ਮਿੱਠੀ ਨਮਕੀਨ
ਆਪਾਂ ਸਫਾਈ ਦਾ ਪੂਰਾ ਧਿਆਨ ਰੱਖਣਾ।
ਮਿੱਠੀ ਅਤੇ ਨਮਕੀਨ ਠੰਡੀ ਲੱਸੀ ਛਕ ਕੇ ਵਾਹਿਗੁਰੂ ਜੀ। ਆਪਣੇ ਪਰਸ, ਮੋਬਾਈਲ ਆਦਿ ਹੋਰ ਕੀਮਤੀ ਚੀਜ਼ਾਂ ਦਾ ਧਿਆਨ ਰੱਖੋ ਵਾਹਿਗੁਰੂ ਜੀ।
ਆਪ ਨੂੰ ਬੇਨਤੀ ਹੈ, ਠੰਡੇ ਠਾਰ ਦੁੱਧ ਦਾ ਲੰਗਰ ਛਕ ਕੇ ਜਾਓ ਜੀ।
ਲੰਗਰ ਛਕ ਕੇ ਖਾਲੀ ਪੈਕੇਟ ਡਸਟਬਿਨ ਵਿੱਚ ਸੁੱਟੋ ਵਾਹਿਗੁਰੂ ਜੀ।
ਆਜੋ ਵੀਰ ਜੀ, ਭੈਣ ਜੀ, ਠੰਡਾ ਠਾਰ ਦੁੱਧ ਦਾ ਲੰਗਰ ਇੱਥੋਂ ਪਾ ਲਓ ਵੀਰੇ।
ਆਓ ਇੱਥੋਂ ਆਓ ਵੀਰੇ, ਉੱਥੋਂ ਆਓ। ਹਾਂਜੀ, ਆਪਣੇ ਸੇਵਾਦਾਰ ਨੂੰ ਬੇਨਤੀ ਆ ਸਾਰਿਆਂ ਨੂੰ, ਆਪਾਂ ਸਾਰਿਆਂ ਨੇ ਸੇਵਾ ਰਲ ਕੇ ਕਰਨੀ ਆ ਤੇ ਸੰਗਤ ਨੂੰ ਆਪਾਂ ਨਾਲ ਦੀ ਨਾਲ ਤੋਰਦੇ ਜਾਣਾ, ਰਾਹ ਤੇ ਨਹੀਂ ਛੱਡ ਦੇਣਾ।
ਲਾਈਵ ਚੱਲਦਾ ਹੋਇਆ।
ਨਗਰ ਕੀਰਤਨ ਆ ਗਿਆ, ਰਾਤ ਬਹੁਤ ਆ ਜਾਊਗਾ, ਨਾਲ ਦੀ ਨਾਲ ਲਗਾਓ ਜੀ, ਇਹੀ ਧਿਆਨ ਦੇਣਾ ਜੀ।
ਹੁਣ ਤਾਂ ਦੋ
ਹਾਂਜੀ, ਜਿਹੜੇ ਜੂਠੇ ਬਰਤਨ ਆ, ਜੇ ਆਸੇ ਪਾਸੇ ਲੰਗਰ ਵੀ ਲੱਗੇ ਆ ਤੇ ਉਹਨਾਂ ਨੂੰ ਡਸਟਬਿਨ ਸਾਡੇ ਥਾਂ ਥਾਂ ਤੇ ਲੱਗੇ ਹੋਏ ਆ ਜੀ। ਭਾਵੇਂ ਉਹ ਚੌਕ ਦੇ ਵਿੱਚ ਡਸਟਬਿਨ, ਉੱਥੇ ਤੁਸੀਂ ਵੀ ਜਿਹੜਾ ਕਿ ਆਪਣਾ ਜਿਹੜਾ ਜੂਠਾ ਬਰਤਨ ਆ, ਕੋਈ ਕਾਗਜ਼ ਆ, ਕੁਛ ਵੀ ਆ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜੋ ਵੀ ਹੈਗੇ ਸਾਡੇ ਡਸਟਬਿਨ ਆਸੇ ਪਾਸੇ ਲੱਗੇ ਹੋਏ ਆ, ਜੂਠੇ ਬਰਤਨ ਡਸਟਬਿਨਾਂ ਦੇ ਵਿੱਚ ਰੱਖੋ ਜੀ। ਅਸੀਂ ਨਗਰ ਕੌਂਸਲ ਫਰੀਦਕੋਟ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਥਾਂ ਥਾਂ ਤੇ ਗੱਡੀਆਂ ਆਪਣੀਆਂ ਲਾਈਆਂ ਹੋਈਆਂ ਤਾਂ ਜੋ ਕਿ ਆਪਾਂ ਸਫਾਈ ਦੀ ਮੁਹਿੰਮ ਪੂਰੀ ਵਧੀਆ ਢੰਗ ਤਰੀਕੇ ਨਾਲ ਚਲਾ ਸਕੀਏ।
ਦੇ ਗਲਾਸ ਓਏ।
ਆਪਾਂ ਸਫਾਈ ਰੱਖਣੀ ਆ ਜੀ, ਆਪਣੀ ਇਹੀ ਸੇਵਾ ਬਸ ਕਰੀ। ਆਜੋ ਵੀਰ ਜੀ, ਭੈਣ ਜੀ, ਠੰਡਾ ਠਾਰ ਦੁੱਧ ਦਾ ਲੰਗਰ। ਆਜੋ ਭੈਣ ਜੀ, ਆ ਲਾਈਨ ਆਜੋ, ਉੱਥੋਂ ਆ ਆਜੋ, ਆਜੋ ਦੇ ਦਿਓ ਇੱਥੇ ਹੀ। ਹਾਂਜੀ ਵੀਰ ਜੀ, ਭੈਣ ਜੀ, ਆਜੋ, ਤੁਹਾਡਾ ਆਪਣਾ ਲੰਗਰ ਹੈ, ਤੁਹਾਡੇ ਸਹਿਯੋਗ ਨਾਲ ਚੱਲਦਾ ਲੰਗਰ ਹੈ ਤੇ ਚੱਲਦਾ ਰਹਿਣਾ ਵਾਹਿਗੁਰੂ ਜੀ। ਆਜੋ ਭੈਣ ਜੀ, ਆਜੋ ਵੀਰ ਜੀ, ਲਾਈਨ ਦੇ ਵਿੱਚ ਆਓ, ਕੋਈ ਟਾਈਮ ਨਹੀਂ ਲੱਗਦਾ, ਜ਼ਰੂਰ ਲੰਗਰ ਛਕੋ ਜੀ। ਵਾਹਿਗੁਰੂ ਜੀ, ਮੱਥਾ ਟੇਕ ਦਿਓ।
ਠੀਕ ਆ, ਦੁੱਧ ਦਾ ਹੀ ਨਾ ਸਹੀ।
ਹਾਂਜੀ ਵੀਰ ਜੀ, ਭੈਣ ਜੀ, ਜਿਹੜੇ ਜੂਠੇ ਬਰਤਨ ਆ ਸਾਡੇ ਡਰਮ ਲੱਗੇ ਹੋਏ ਆ, ਜੂਠੇ ਬਰਤਨ ਉਹਨਾਂ ਵਿੱਚ ਰੱਖਣੇ। ਜਿਹੜੇ ਗਲਾਸ ਆ ਜੀ, ਸਾਡੇ ਇੱਥੇ ਨਗਰ ਕੌਂਸਲ ਦੀਆਂ ਗੱਡੀਆਂ ਲੱਗੀਆਂ, ਉਹਨਾਂ ਵਿੱਚ ਗਲਾਸ ਨਾ ਕਿਤੇ ਪਾ ਦਿਓ ਤੇ ਸਾਨੂੰ ਇਹ ਮਿਲਣੇ ਮੁਸ਼ਕਲ ਆ ਫਿਰ। ਬਸ ਸਾਡੇ ਟੱਬ ਲੱਗੇ ਹੋਏ ਆ, ਜੂਠੇ ਬਰਤਨ ਉਹਨਾਂ ਵਿੱਚ ਰੱਖਣੇ। ਬਾਈ ਜੀ, ਨਗਰ ਕੌਂਸਲ ਵੀਰ ਜੀ, ਜਿਹੜੀਆਂ ਗੱਡੀਆਂ ਇਹ ਉੱਥੇ ਲਾਓ ਜਿੰਨਾ ਕੋਲੇ ਤੁਹਾਡੇ ਵਿੱਚ ਡਸਟਬਿਨ ਤੁਹਾਡੇ ਇਹ ਵਰਤਣ ਜੋ ਆ ਜਾਣ। ਸਾਡੇ ਜਿਹੜੇ ਗਲਾਸ ਅਸੀਂ ਇਹਨਾਂ ਵਿੱਚ ਨਹੀਂ ਰੱਖ ਸਕਦੇ, ਇਸੇ ਕਰਕੇ ਗੱਡੀਆਂ ਇੱਥੋਂ ਥੋੜ੍ਹੀਆਂ ਹਟਾ ਲਓ।
ਦੁੱਧ ਪੀਓ ਬਾਈ, ਦੁੱਧ ਇੱਧਰ। ਦੁੱਧ ਦਾ ਲੰਗਰ, ਦੁੱਧ ਦਾ ਦੁੱਧ ਪੀਓ ਕੋਈ ਨਹੀਂ। ਪਾ ਪੀ ਲਓ, ਬਾਹਰੋਂ ਲੈ ਲਓ।
ਆਜੋ ਵੀਰ ਜੀ, ਭੈਣ ਜੀ, ਭਾਈ ਦਿਲਬਾਗ ਵੀ ਆਪਣੀ ਚਾਹ ਦੀ ਕੇਤਲੀ ਪਈ ਆ, ਆਪਣੇ ਮੱਕੀਆਂ ਤੇ ਕੋਈ ਪੀ ਲਓ, ਨਹੀਂ ਤੇ ਹੈਗੀ ਆ, ਦੇ ਦਿਓ ਬਈ।
ਲਿਆਵਾਂ ਦੁੱਧ ਪੀਣਾ
ਆਜੋ ਵੀਰ ਜੀ, ਭੈਣ ਜੀ, ਦੁੱਧ ਦਾ ਲੰਗਰ, ਠੰਡਾ ਠਾਰ ਲੰਗਰ ਜ਼ਰੂਰ ਛਕੋ।
ਇੱਕ ਪਿਆ ਦੇ ਦੁੱਧ।
ਆਇਓ ਬਾਈ ਜੀ, ਲਾਈਨ ਦੇ ਵਿੱਚ ਆਇਓ, ਕੋਈ ਟਾਈਮ ਨਹੀਂ ਲੱਗਦਾ।
ਬਾਈ ਗੁੱਡੀ
ਠੰਡਾ ਸਾਫ ਦੁੱਧ ਦਾ ਲੰਗਰ ਛਕੋ। ਆਜੋ ਵੀਰ ਜੀ, ਭੈਣ ਜੀ, ਨਗਰ ਕੀਰਤਨ ਆਪਣੇ ਨੇੜੇ ਹੀ ਆ, ਬਸ ਪਹੁੰਚਣ ਵਾਲਾ ਵਾਹਿਗੁਰੂ ਜੀ। ਸਾਰਿਆਂ ਨੇ ਆਪਣੇ ਆਸੇ ਪਾਸੇ ਦੀ ਸਫਾਈ ਰੱਖਣੀ ਹੈ। ਕੋਈ ਜੇ ਕੋਈ ਕਾਗਜ਼ ਪੱਤਰ ਮਿਲਦਾ ਜਾਂ ਕੋਈ ਗਲਾਸ ਮਿਲਦਾ, ਸਾਡੇ ਇੱਥੇ ਡਸਟਬਿਨ ਲੱਗੇ ਹੋਏ ਆ, ਉਹਨਾਂ ਵਿੱਚ ਰੱਖ ਦਿਓ ਜੀ।
ਠੀਕ ਹੈ ਜੀ। ਜਿਹੜੇ ਬੰਦੇ ਬਾਹਰੋਂ ਆਉਂਦੇ ਸ਼ਰਮ ਆਉਂਦੇ ਥੋੜੀ ਜਿਹੀ ਇੱਥੇ। ਮੈਂ ਵਿੱਚ ਦੀ ਗੱਲ ਸਾਂਭਦਾ ਤੁਹਾਡੀਆਂ।
ਜਿਹੜੇ ਜਦੋਂ ਨਗਰ ਕੀਰਤਨ ਆ ਗਏ ਨਾ, ਇੱਥੇ ਪੰਜ ਪਿਆਰੇ ਆਉਣੇ ਆ।
ਆ ਜਾਓ ਤੁਸੀਂ, ਆ ਜਾਓ। ਮੈਂ ਕਹਿੰਦੀ ਬਾਹਰੋਂ ਬੰਦੇ ਨਹੀਂ ਆਉਂਦੇ, ਸ਼ਰਮ ਆਉਂਦੇ ਪੀ ਵੀ ਐਂ ਕਰਕੇ।
ਜਦੋਂ ਇੱਥੇ ਪੰਜ ਪਿਆਰੇ ਆਪਣੇ ਕੋਲੇ ਆ ਗਏ ਨਾ, ਉਦੋਂ ਆਪਾਂ ਜੈਕਾਰੇ ਲਾ ਦੇਣੇ ਆ, ਠੀਕ ਹੈ?
ਇਹ ਬਾਈ ਵੀ ਐਸਾ ਹੀ, ਮੈਂ ਕਿਹਾ ਮੈਂ ਕਰੂੰਗਾ ਬਾਹਰੋਂ ਆਇਆ।
ਇਹ ਧਿਆਨ ਰੱਖਣਾ। ਔਰ ਆਪਾਂ ਇੱਥੇ ਸਰੋਪੇ ਪਾਉਣੇ ਆ ਦਸਾਂ ਪਿਆਰਿਆਂ ਨੂੰ।
ਕਈ ਬੰਦੇ ਸ਼ਰਮ ਆਉਂਦੇ ਆ ਨਾ ਵੀ ਅਸੀਂ ਯਾਰ ਬਾਹਰੋਂ ਆਏ ਕੈਨੇਡਾ, ਅਸੀਂ ਲਾਈਨ 'ਚ ਲੱਗਣਾ।
ਪੰਜ ਛੋਟੇ ਹੋਣਗੇ, ਪੰਜ ਵੱਡੇ ਹੋਣਗੇ।
ਹਾਂ, ਸਫਾਈ ਦਾ ਪੂਰਾ ਧਿਆਨ ਰੱਖਿਓ ਫਰੀਦਕੋਟ ਦੀ। ਇਹ ਲਾਈਵ ਚੱਲਦਾ ਪਿਆ ਪ੍ਰੋਗਰਾਮ ਆਲ ਵਰਲਡ 'ਚ।
ਆਇਓ ਵੀਰ ਜੀ, ਭੈਣ ਜੀ, ਠੰਡੇ ਮਿੱਠੇ ਦੁੱਧ ਦਾ ਲੰਗਰ ਜ਼ਰੂਰ ਛਕੋ। ਕੋਈ ਵੀ ਵਹੀਕਲ ਸੜਕ ਦੇ ਉੱਤੇ ਨਾ ਲੱਗੇ। ਹਾਂਜੀ, ਨਗਰ ਕੀਰਤਨ ਆਪਣੇ ਨੇੜੇ ਆ ਜੀ, ਪਹੁੰਚਣ ਵਾਲਾ। ਬਸ ਇਹਨਾਂ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਜੀ, ਆਪਣੀਆਂ ਜੇਬਾਂ ਦਾ ਧਿਆਨ ਰੱਖਣਾ, ਮੋਬਾਈਲਾਂ ਦਾ ਧਿਆਨ ਰੱਖਣਾ। ਆ ਜਾਓ ਵੀਰ ਜੀ, ਭੈਣ ਜੀ, ਠੰਡੇ ਮਿੱਠੇ ਦੁੱਧ ਦਾ ਲੰਗਰ ਜ਼ਰੂਰ ਛਕੋ। ਭਾਈ ਜਕਾਰੇ ਆ ਜਿਹੜੇ ਸੇਵ ਕਰਕੇ ਰੱਖ ਲਾ ਆਪਦੇ ਹੱਥ 'ਚ ਕਰਨ, ਇਹ ਜਕਾਰੇ ਸੇਵ ਕਰਕੇ ਰੱਖ ਲਓ ਕੋਲੇ ਆਪਣੇ। ਆ ਜਾਓ, ਨਗਰ ਕੀਰਤਨ ਆਊਗਾ, ਮਿੰਟੋ ਮਿੰਟੀ ਆਪਾਂ ਜਕਾਰੇ ਲਾ ਦਿਆਂਗੇ। ਆ ਜਾਓ ਵੀਰ ਜੀ, ਭੈਣ ਜੀ, ਠੰਡੇ ਮਿੱਠੇ ਦੁੱਧ ਦਾ ਲੰਗਰ ਆ, ਜ਼ਰੂਰ ਛਕੋ।
ਇਹ ਲਾਈਵ ਚੱਲਦਾ। ਆ ਜਾ ਆਇਆ। ਇਹ ਬੱਬਰ ਸਿੰਘ ਹੈ ਜੀ, ਇਲੈਕਟ੍ਰੀਸ਼ੀਅਨ, ਮੋਟਰਾਂ ਦਾ ਕੰਮ ਕਰਦੇ ਆ ਜੀ। ਇਹ ਸੇਵਾਦਾਰ ਆਪਣਾ ਗੁਰੂ ਨਾਨਕ ਦੇਵ ਸੁਸਾਇਟੀ ਦਾ। ਇਹ ਲਾਈਵ ਚੱਲਦਾ ਪਿਆ, ਇਹ ਆਲ ਇੰਡੀਆ ਚੱਲਦਾ ਪਿਆ ਕੰਮ ਇਹ।
ਆਜੋ ਵੀਰ ਜੀ, ਭੈਣ ਜੀ, ਬਾਈ ਜੀ
ਅੱਛਾ
ਹਾਂ, ਆਲ ਇੰਡੀਆ 'ਚ ਸਾਰੇ ਕਿਤੇ ਕਿੱਥੇ ਮਰਜ਼ੀ ਵੇਖਿਆ।
ਜਿਹੜੇ ਵਹੀਕਲ ਬਾਹਰ ਸਕਦੇ ਆ, ਆਪਣੇ ਹੋਏ ਆ, ਰੱਖਣੇ ਆ।
ਅੱਛਾ,
ਉਹ ਦੁੱਧ ਪੀਣਾ ਕਿੰਨਾ ਮਰਜ਼ੀ, ਤਾਂ ਕੋਈ ਟੈਨਸ਼ਨ ਨਹੀਂ।
ਮੈਂ ਕੇਲੇ ਖਾ ਕੇ ਆਇਆ।
ਇਹ ਪ੍ਰੋਗਰਾਮ ਲਾਈਵ ਆ ਸਾਰਾ ਆਲ ਵਰਲਡ।
ਕਿਹੜਾ ਚੈਨਲ ਕਿਹੜਾ?
ਇਹ ਆਪਣਾ ਗਰੁੱਪ ਆਪਣਾ, ਇਹ ਬਹੁਤ ਫਾਲੋਅਰ ਆ ਦੇ, ਹਾਥੀ ਜੋੜੀਆਂ ਦੇ ਲੋਕਾਂ ਦੇ।
ਦਾ ਗਰੁੱਪ। ਅੱਛਾ, ਨਾਲ ਦੀ ਕਮੈਂਟ ਕਰੀ ਜਾਂਦੇ ਆ।
ਲੈ ਵੇਖੀ ਬਾਹਰ ਫੋਰਨ 'ਚ ਬੈਠੇ ਵੀ ਵੇਖਦੇ ਪਏ ਨਾ।
ਆ ਵੀ ਲਾ ਫੋਟੋ ਖਿੱਚ ਲੈ।
ਇਹ ਪਾਤੀ ਪਾਤੀ ਫੋਟੋ। ਵੇਖਣ ਨੂੰ ਅਸੀਂ ਲੰਡੂ ਜਿਹੇ ਬੰਦੇ, ਕੰਮ ਸਾਡੇ ਬਹੁਤ ਵੱਡੇ ਵੱਡੇ ਆ।
ਹਾਂ, ਪਾਤੀ ਤੋਂ ਜਾਣਾ ਹੋਊਗਾ।
ਕਿੱਥੇ ਕੋਲ ਕੋਲ ਜਾ ਵੜਾਂਗੇ। ਆਇਆ ਆਇਆ ਬਸ ਹੁਣ ਆਪਾਂ ਨੂੰ ਆਪਣੇ ਰੋਡ ਆਇਆ, ਕੋਈ ਟੱਕਰ, ਬੰਦੇ ਆਪਣੇ ਹੀ ਸਾਰੇ।
ਬਾਈ ਜੀ, ਨਗਰ ਕੀਰਤਨ ਨੇੜੇ ਆ, ਆਉਣ ਵਾਲਾ ਹੀ ਆ ਜੀ, ਬਸ ਚੰਦ ਮਿੰਟਾਂ ਤੱਕ ਦਰਸ਼ਨ ਕਰਾਉਣਾ ਤੁਹਾਨੂੰ ਜੀ। ਇਹ ਲੰਗਰ ਖਾਂਦੇ ਆ। ਲੋਕ ਲੋਕ ਕਹਿੰਦੇ ਸਾਨੂੰ ਦਿਖਾਓ ਨਾ, ਗਰੁੱਪ ਨਹੀਂ ਕਿਹੜੇ ਮੁੰਡੇ ਬਾਹਰ ਗਏ ਕਲੱਬਾਂ ਵਾਲੇ, ਉਹਨਾਂ ਕੋਲ ਚੱਲਦਾ ਵਾ ਸਾਰਾ ਮੇਲਾ ਇਹ।
ਅੱਛਾ ਅੱਛਾ।
ਜਿਹੜਾ ਸੌ ਡੇਢ ਸੌ ਮੁੰਡਾ ਜਾਂ ਫੋਰਨ 'ਤੇ ਬੈਠਾ, ਉਹਨਾਂ ਕੋਲ ਚੱਲਦਾ ਸਾਰਾ ਕੰਮ ਇਹ।
ਅੱਛਾ ਅੱਛਾ,
ਉਹ ਵੇਖੀ ਜਾਂਦਾ ਮੇਲਾ ਬਾਹਰ ਬੈਠੇ। ਹੈਂ ਕੀ ਸਕੂਲ ਆਏ
ਵਾਹਿਗੁਰੂ ਜੀ ਲੈਣ ਵਾਹਿਗੁਰੂ। ਵਾਹਿਗੁਰੂ ਕਾਲੀ ਪਲੇਟਾਂ ਕੂੜੇ ਵਾਲੀ ਟੋਕਰੀ ਦਿੱਤੀਆਂ ਵਾਹਿਗੁਰੂ, ਸੜਕ ਤੇ ਲਿਖੇ ਸਿੱਟਣਾ ਵਾਹਿਗੁਰੂ। ਵਾਹਿਗੁਰੂ ਜੀ ਕਾਲੀ ਪਲੇਟਾਂ ਕੂੜੇ ਵਾਲੀ ਟੋਕਰੀ ਦਿੱਤੀਆਂ ਵਾਹਿਗੁਰੂ ਜੀ। ਦੱਸੋ ਜੋ ਜਿੰਨੀਆਂ ਕੂੜੇ ਵਾਲੀ ਟੋਕਰੀ ਦਿੱਤੀਆਂ ਵਾਹਿਗੁਰੂ।
ਚਲੋ ਸੰਗਤੋ, ਤੁਰੇ ਚੱਲੋ।
ਵਾਹਿਗੁਰੂ ਕਾਲੀ ਪਲੇਟਾਂ ਕੂੜੇ ਵਾਲੀ ਟੋਕਰੀ ਦਿੱਤੀਆਂ ਵਾਹਿਗੁਰੂ।
ਜਿੰਨੀ ਵੀ ਪੰਜਾਬ ਪੁਲਿਸ ਸੇਵਾ ਨਿਭਾ ਰਹੀ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ।
ਵਾਹਿਗੁਰੂ ਕਾਲੀ ਪਲੇਟਾਂ ਕੂੜੇ ਵਾਲੀ ਟੋਕਰੀ ਦਿੱਤੀਆਂ ਵਾਹਿਗੁਰੂ ਜੀ।
ਆ ਉੱਥੋਂ ਮੁੜੇ ਉਹਨੇ ਫਿਰ ਆਇਆ, ਉੱਥੇ ਆਇਆ। ਖਾਣ ਪੀਣ ਨੂੰ ਬੰਦਾ ਮਨ ਨਹੀਂ ਕਰਦਾ।
ਹਾਂਜੀ, ਰੈੱਡ ਸੌਸ ਪਾਸਤਾ।
ਆਏ ਕਿਹੜਾ।